ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.
ਵਿੱਚ ਗੁਰੂਆਂ ਦੀ ਨਗਰੀ ਦਰਬਾਰ ਸਾਹਿਬ ਵਿੱਚ, ਦੁੱਖ ਭੰਜਨੀ ਵਿੱਚ, ਬੇਰ ਸਾਹਿਬ ਵਿੱਚ, ਨਿਸ਼ਾਨ ਸਾਹਿਬ ਵਿੱਚ, ਅਟਲ ਰਾਏ ਜੀ, ਸੰਤੋਖ ਸਰ ਵਿੱਚ, ਟਾਹਲੀ ਸਾਹਿਬ ਵਿੱਚ, ਸ਼੍ਰੀ ਰਾਮ ਸਰ ਵਿੱਚ, ਦੇਗ ਸਰ ਵਿੱਚ, ਅਟਾਰੀ ਸਾਹਿਬ ਵਿੱਚ, ਕੋਠਾ ਸਾਹਿਬ ਵਿੱਚ, ਲਾਚੀ ਬੇਰ ਵਿੱਚ, ਕੌਲ ਸਰ ਵਿੱਚ, ਭਾਈ ਸਾਲੋ ਦਾ ਟੋਭਾ, ਛੇਹਰਟਾ ਸਾਹਿਬ ਵਿੱਚ, ਪਿਪਲੀ ਸਾਹਿਬ ਵਿੱਚ, ਦੁੱਖ ਭੰਜਨੀ ਵਿੱਚ, ਬੱਲਾ ਸਾਹਿਬ।
ਸੋ ਨਿਹਾਲ। ਸਤਿ ਸ੍ਰੀ ਅਕਾਲ।
ਖਾਲਸਾ ਜੀ, ਕੀ ਨਾਮ ਹੈ ਤੇ ਕਿਹੜੇ ਇਲਾਕੇ ਵੱਲੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸ਼ਹੀਦੀ ਜੋੜ ਮੇਲਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸੰਬੰਧ ਵਿੱਚ ਸੱਚੇ ਪਾਤਸ਼ਾਹ ਜੀ ਪਿੰਡ ਠਰੂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਥਾਨ ਤੇ ਛਬੀਲਾਂ ਦੇ ਠੰਡੇ ਜਲ ਦੇ ਜੋ ਸੰਗਤਾਂ ਨੂੰ ਛਕਾਏ ਠੰਡੀ ਜਲ ਅਤੇ ਹੋਰ ਪਦਾਰਥ ਗੁਰੂ ਸਾਹਿਬ ਦੀ ਕਿਰਪਾ ਨਾਲ ਤਿਆਰ ਕਰਕੇ ਸੰਗਤਾਂ ਨੂੰ ਛਕਾਏ ਜਾਂਦੇ ਹਨ। ਹਰ ਸਾਲ ਇਸੇ ਤਰ੍ਹਾਂ ਸੰਗਤਾਂ ਬੜੇ ਧੂਮ-ਧਾਮ ਨਾਲ ਗੁਰੂ ਮਹਾਰਾਜ ਦੀ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ ਸੇਵਾ ਕਰਕੇ। ਸਾਡੇ ਨੌਜਵਾਨ ਸਭਾ ਜੋ ਕਿ ਪਿੰਡ ਠਰੂ ਦੀ ਹੈ, ਇਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਜੋ ਗੁਰੂ ਮਹਾਰਾਜ ਦੀ ਕਿਰਪਾ ਨਾਲ ਇਹਨਾਂ ਸੰਗਤਾਂ ਨੂੰ ਜਾਂ ਠੰਡੇ ਜਲ ਛਕਾ ਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਨ। ਉਪਰੰਤ ਪਿੰਡ ਠਰੂ ਵੱਲੋਂ ਸਿੱਖ ਸੰਗਤਾਂ ਨੂੰ ਗੁਰੂ ਮਹਾਰਾਜ ਦੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅੰਮ੍ਰਿਤ ਪਾਨ ਛਕਾ ਕੇ ਵੱਧ ਤੋਂ ਵੱਧ ਸੰਗਤਾਂ ਨੂੰ ਗੁਰੂ ਘਰ ਨਾਲ ਜੋੜਿਆ ਜਾਂਦਾ ਹੈ। ਸਾਰੀਆਂ ਸੰਗਤਾਂ ਗੁਰੂ ਸਾਹਿਬ ਜੀ ਦੇ ਕਿਰਪਾ ਨਾਲ ਸੱਚੇ ਪਾਤਸ਼ਾਹ ਜੀ ਉਹ ਗੁਰਸਿੱਖ ਵੱਧ ਤੋਂ ਵੱਧ ਬਣ ਰਹੀਆਂ, ਨਸ਼ਿਆਂ ਨੂੰ ਛੱਡ ਰਹੀਆਂ ਹਨ ਅਤੇ ਪਿੰਡ ਦੇ ਵਿਕਾਸ ਵੱਲ ਧਿਆਨ ਦੇ ਰਹੀਆਂ ਹਨ। ਇਹ ਸਾਰੀਆਂ ਸੰਗਤਾਂ ਦਾ ਸਹਿਯੋਗ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਜੋ ਕਿ ਸਾਰੀਆਂ ਸੰਗਤਾਂ ਤੇ ਮਿਹਰ ਭਰੇ ਹੱਥ ਰੱਖਣ, ਆਉਣ ਵਾਲਾ ਸਮਾਂ ਸਾਰੀਆਂ ਸੰਗਤਾਂ ਦੇ ਖੁਸ਼ੀ ਭਰਿਆ ਬਖਸ਼ਿਸ਼ ਕਰਨ, ਨੌਜਵਾਨ ਸਭਾ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਜਿਹੜੇ ਵੀਰ ਇਸ ਵੇਲੇ ਟੈਲੀਕਾਸਟ ਕਰਨ ਵਾਸਤੇ ਪਿੰਡ ਠਰੂ ਵਾਸਤੇ ਆਏ ਨੇ, ਉਹਨਾਂ ਵੀਰਾਂ ਨੂੰ ਵੀ ਗੁਰੂ ਮਹਾਰਾਜ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਇਹ ਜੋ ਸੇਵਾਵਾਂ ਕਰ ਰਹੇ ਨੇ, ਗੁਰੂ ਮਹਾਰਾਜ ਇਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਨ, ਹਰ ਮੈਦਾਨੇ ਫਤਿਹ ਬਖਸ਼ਿਸ਼ ਕਰਨ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੇ ਚਰਨਾਂ ਦਾ ਆਸਰਾ ਸਾਰੀਆਂ ਸੰਗਤਾਂ ਨੂੰ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜ ਕਰੇਗਾ ਖਾਲਸਾ, ਬਾਕੀ ਰਹੇ।
ਨਾ ਕੋਇ। ਬਾਰੋ ਸਭ ਮਿਲੇਂਗੇ ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.